ਸਾਬਕਾ ਐਮਐਲਏ ਨੇ ਸੀਮਾ ਭੈਣ ਜੀ, ਸੀਮਾ ਦੇਵੀ, ਉਹਨਾਂ ਦਾ ਹੀ ਆਪਾਂ ਇੰਟਰਵਿਊ ਕੀਤੀ, ਉਹ ਕਹਿੰਦੇ 10 ਕਰੋੜ ਰੁਪਈਆ ਪੰਜਾਬ ਨੂੰ ਦੇ।
ਚਲੋ, ਉਹਨਾਂ ਨੂੰ ਕਹਿਣਾ ਵੀ ਥੋੜਾ ਜਿਹਾ ਸਾਡੇ ਵਾਲੇ ਪਾਸੇ ਵੀ ਭੇਜ ਦਿਓ ਜੇ ਤੁਹਾਡੇ ਕੋਲ ਹੈਗਾ ਤੇ। ਸੋ ਮਤਲਬ ਮੈਂ ਬਸ ਇਹੀ ਗੱਲ ਕਹਿਣੀ ਚਾਹਨਾ ਵੀ ਕੇਂਦਰ ਦੀ ਅੱਖ ਸਵੱਲੀ ਹੋਵੇ ਸਾਡੇ ਉੱਤੇ, ਅਸੀਂ ਵਧੀਆ ਕਰਾਂਗੇ।
ਗੁੱਜਰ ਭਾਈਚਾਰੇ ਨੇ ਵੀ ਕਾਫੀ ਸੇਵਾ ਜਿਹੜੀ ਇਸ ਵੇਲੇ ਕਰ ਰਹੇ ਨੇ ਇੱਥੇ, ਕੀ ਕਹਿਣਾ?
ਬਿਲਕੁਲ ਇਹੀ ਹੈ ਪੰਜਾਬ ਦੀ ਜਿਹੜੀ ਆ ਉਹ ਸਾਂਝੀਵਾਲਤਾ। ਪੰਜਾਬ ਦੇ ਅੰਦਰ ਬਾਬੇ ਨਾਨਕ ਤੇ ਮਰਦਾਨੇ ਦੀ ਦੋਸਤੀ ਦਾ ਪ੍ਰਗਟਾਵਾ, ਠੀਕ ਆ ਜੀ। ਸੋ ਇਹ ਦੋਸਤੀਆਂ ਮਤਲਬ ਸਲਾਮਤ ਰਹਿਣ। ਉਧਰ ਵੀ ਜਿਹੜੇ ਡੁੱਬੇ ਉਹ ਵੀ ਆਪਣੇ ਨੇ ਪੰਜਾਬ ਵਾਲੇ। ਪੰਜਾਬ ਕਈ ਵਾਰੀ ਡਿੱਗਿਆ ਤੇ ਕਈ ਵਾਰੀ ਉੱਠਿਆ ਇਤਿਹਾਸ ਦੇ ਅੰਦਰ। ਇਹ ਗੁਰੂਆਂ ਦੀ ਧਰਤੀ ਆ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਆ। ਇਸ ਧਰਤੀ ਦੀ ਮਿੱਟੀ 'ਚ ਇੰਨੀ ਤਾਕਤ ਹੈ, ਇੰਨੀ ਬਰਕਤ ਆ। ਪੰਜਾਬੀ ਤਾਂ ਦੁਨੀਆ ਦਾ ਢਿੱਡ ਪਾੜਦੇ ਆ, ਅਸੀਂ ਤਾਂ ਆਪਣੇ ਲਈ ਜਾਨਾਂ ਵਾਰ ਦਿਆਂਗੇ। ਸੋ ਇਦਾਂ ਲੋਕ ਕੰਮ ਕਰ ਰਹੇ ਆ। ਇਸ ਵਾਰ ਜਿਹੜਾ ਹੜ੍ਹ ਆਏ ਆ, ਉਹ 88 ਦੇ ਹੜ੍ਹਾਂ ਨਾਲੋਂ ਵੀ ਵੱਡੇ ਆ। ਜਿਹੜੀ ਸਾਨੂੰ ਤਸੱਲੀ ਆ ਵੀ ਅਸੀਂ ਰੈਸਕਿਊ ਕੀਤਾ ਲੋਕਾਂ ਦਾ, ਉਹਨਾਂ ਜਾਨਾਂ ਨੂੰ ਬਚਾਇਆ, ਚਾਹੇ ਉਹ ਕਜਲੇ ਦੇ ਅੰਦਰ ਹੋਣ, ਉੱਜ ਦੇ ਪਾਰ, ਚਾਹੇ ਲਸਿਆਣ ਦੇ ਅੰਦਰ ਹੋਣ, ਚਾਹੇ ਤਾਸ ਦੇ ਅੰਦਰ ਹੋਣ। ਅੱਜ ਵੀ ਮੈਂ 7-800 ਜਿਹੜਾ ਉਹ ਚੋਕਰ ਦੇ ਵੰਡ ਕੇ ਆਇਆ ਪਿੰਡਾਂ ਦੇ ਅੰਦਰ। ਸੋ ਲਗਾਤਾਰ ਜਿਹੜਾ ਰਾਹਤ ਕਾਜ ਨੇ ਉਹ ਜਾਰੀ ਨੇ। ਮੈਂ ਉਹਨਾਂ ਲੋਕਾਂ ਨੂੰ ਵੀ ਸਲੂਟ ਕਰਦਾ ਜਿਹੜੇ ਇਸ ਵੇਲੇ ਔਖੀ ਘੜੀ ਆਪਣੇ ਆਪਣੇ ਢੰਗ ਨਾਲ ਮਦਦ ਕਰ ਰਹੇ ਆ, ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਕਿਸੇ ਤਰ੍ਹਾਂ ਦਾ ਵੀ ਇਹਦੇ ਹਿੱਸਾ ਪਾ ਰਿਹਾ। ਸਮੇਂ 'ਚ ਲੋਕ ਬੇਫਿਕਰੇ ਹੋ ਕੇ ਸੋ ਸਕਣ, ਜੇ ਮੀਂਹ ਝੱਖੜ ਹੜ੍ਹ ਆਣ ਵੀ ਤੇ ਘੱਟੋ ਘੱਟ ਇਹ ਤੁਸੀਂ ਨਹੀਂ ਮਜ਼ਬੂਤ ਹੋਵੇ ਵੀ ਪਾਣੀ ਅੱਗੇ ਤੁਰ ਦੇਵੇ, ਇਹ ਨਾ ਟੁੱਟੇ, ਇਲਾਕਾ ਬਰਬਾਦ ਨਾ ਹੋਵੇ, ਇਹਦੇ ਲਈ ਅਸੀਂ ਕੰਮ। ਔਰ ਕਈ ਕਈ ਖੇਤਾਂ ਦੇ ਤੇ ਮਿੱਟੀ ਚੜ ਗਈ ਆ, ਉੱਥੇ ਫਸਲ ਲੱਭਦੀ ਨਹੀਂ। ਸੋ ਆਉਣ ਵਾਲੇ ਸਮੇਂ 'ਚ ਖੇਤ ਆਬਾਦ ਕਰਨੇ ਆ, ਇਹਦੇ ਲਈ ਵੀ ਕੁਝ ਸਲਾਹਾਂ ਚੱਲ ਰਹੀਆਂ ਨੇ। ਸੋ ਲਗਾਤਾਰ ਹਰ ਪਾਸਿਓਂ ਜਿਹੜੇ ਗਰੀਬ ਲੋਕਾਂ ਦੇ ਘਰ ਢੱਠ ਗਏ ਆ, ਨਹੀਂ ਬਣਾ ਸਕਦੇ, ਉਹਨਾਂ ਦੇ ਉੱਤੇ ਵੀ ਪਲਾਨ। ਮੈਂ ਇਮੋਸ਼ਨਲ ਬੰਦਾ ਔਰ ਮੈਂ ਤਾਂ ਅਸੀਂ ਤੇ ਝੋਨੇ ਲਾਉਣ ਵਾਲੇ ਟੱਬਰਾਂ ਚੋਂ ਪਨੀਰੀਆਂ ਪੁੱਟ ਕੇ ਪੜ੍ਹੇ ਆ, ਦਿਹਾੜੀਆਂ ਲਾ ਕੇ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ। ਐਮਐਲਏ ਵੀ ਜੇ ਬਣਿਆ ਤੇ ਲੋਕਾਂ ਨੇ ਬਣਾਇਆ। ਐਮਐਲਏ ਕੋਈ ਖਾਸ ਨਹੀਂ ਹੁੰਦੀ। ਲੋਕਾਂ 'ਚ ਗਏ ਆ, ਨਾ ਅਸੀਂ ਮਾਈਨਿੰਗ ਕਰਨੀ ਆ, ਨਾ ਰੇਤਾ ਵਜਣਾ, ਨਾ 400 ਕਿੱਲਾ ਜ਼ਮੀਨ ਬਣਾਣੀ ਆ। ਲੋਕਾਂ ਦੇ ਪੁੱਤ ਆਂ, ਲੋਕਾਂ ਦੇ ਪੁੱਤਾਂ ਵਾਂਗ ਕੰਮ। ਇਸ ਵੇਲੇ ਜੇ ਕੁਝ ਕਰ ਸਕਦੇ ਹੋ ਤੇ ਚਾਰਾ ਚੁਰਾ ਭੇਜੋ, ਘਰਾਂ ਚੋਂ ਨਿਕਲੋ ਤੇ ਚਿੱਟੇ ਕੁੜਤੇ ਪਜਾਮੇ ਦੀ ਥਾਂ ਆ ਲੋਕਾਂ ਵਾਲੇ ਕੱਪੜੇ ਪਾ ਕੇ ਨਿਕਲੋ, ਪਤਾ ਲੱਗੇ ਤੁਹਾਨੂੰ ਵੀ ਲੋਕ ਕਿੱਦਾਂ ਜਿਉਂਦੇ। ਉਸ ਘਰਾਂ ਦੀਆਂ ਬੀਬੀਆਂ ਰੋ ਪਈਆਂ, ਉਹਨਾਂ ਦੀ ਜ਼ਮੀਨ ਰੁੜ ਗਈ, ਪਸ਼ੂ ਰੁੜ ਗਏ, ਕੱਖ ਨਹੀਂ ਬਚਿਆ ਉਹਨਾਂ ਦਾ। ਤੇ ਮੈਨੂੰ ਉਹਨਾਂ ਨੇ ਕਿਹਾ ਵੀ ਸਾਡੇ ਸਿਰ ਕਰਜ਼ਾ ਵੀ ਹੈ। ਤੇ ਮੈਂ ਪੁੱਛਿਆ ਕਿੰਨਾ ਕਰਜ਼ਾ? ਕਹਿੰਦੇ 50,000 ਰੁਪਈਆ ਕਰਜ਼ਾ। ਚਾਰ ਪਰਿਵਾਰ ਨੇ। ਮੈਂ ਅੱਜ ਵੀ ਚਾਰੇ ਪਰਿਵਾਰਾਂ ਨੂੰ 50-50 ਹਜ਼ਾਰ ਰੁਪਈਆ ਦੇ ਕੇ ਆਇਆ। ਮੈਂ ਗੱਲਾਂ ਨਹੀਂ ਕਰਦਾ, ਮੈਂ ਕੰਮ ਕਰਦਾ।
ਪੰਜਾਬੀ ਗਾਇਕ ਨੇ ਲਿਖਿਆ ਕਿ ਹੱਥ ਖੜ੍ਹਾ ਕਰਕੇ ਜਵਾਬ ਦਿੰਨੇ ਆ, ਜਿਹੜੇ ਜਿਹੜੇ ਪਾਉਂਦੀ ਆ ਸਵਾਲ ਜ਼ਿੰਦਗੀ। ਤੇ ਅੱਜ ਭਾਵੇਂ ਪੰਜਾਬ ਦੇ ਉੱਤੇ ਕਈ ਸਵਾਲ ਖੜ੍ਹੇ ਕੀਤੇ ਆ, ਪਰ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਪੰਜਾਬੀਆਂ ਦੀ ਗੱਲ ਕਰ ਲਈਏ ਤੇ ਬੇਮਿਸਾਲ ਨੇ। ਕੈਬਨਿਟ ਮੰਤਰੀ ਸਾਡੇ ਨਾਲ ਜੁੜੇ ਹੋਏ। ਮੰਤਰੀ ਸਾਹਿਬ, ਪਹਿਲੇ ਦਿਨ ਤੋਂ ਜ਼ੀਰੋ ਗਰਾਊਂਡ ਜ਼ੀਰੋ ਤੇ ਜਿਹੜੇ ਤੁਸੀਂ ਲੈਵਲ ਦੇ ਉੱਤੇ ਜੁੜੇ ਹੋਏ ਹੋ, ਕਿਵੇਂ ਪਿੰਡ ਦੇ ਤੁਹਾਡੇ ਕਿਵੇਂ ਦੇ ਹਾਲਾਤ?
ਦੇਖੋ, ਸਹਿਜੇ ਸਹਿਜੇ ਜ਼ਿੰਦਗੀ ਲੀਹ ਤੇ ਆ ਰਹੀ ਹੈ। ਬੇਸਿਕਲੀ ਬਹੁਤ ਵੱਡਾ ਕੁਦਰਤ ਦਾ ਹੱਲਾ ਸੀਗਾ। ਕੁਦਰਤ ਨੇ ਆਪਣੀ ਤਾਕਤ ਦਾ ਅਹਿਸਾਸ ਕਰਾਇਆ ਮਨੁੱਖ ਨੂੰ। ਔਰ ਇਸ ਵਾਰ ਜਿਹੜਾ ਹੜ੍ਹ ਆਏ ਆ, ਉਹ 88 ਦੇ ਹੜ੍ਹਾਂ ਨਾਲੋਂ ਵੀ ਵੱਡੇ ਆ।
ਜੀ।
88 ਦੇ ਹੜ੍ਹਾਂ 'ਚ ਤੁਸੀਂ ਨਹੀਂ ਸੀ ਰੁੜ੍ਹੀ, ਇਹਨਾਂ ਪਿੰਡਾਂ 'ਚ ਪਾਣੀ ਨਹੀਂ ਸੀ ਆਇਆ।
ਜੀ।
ਪਰ ਕਿਉਂਕਿ ਇਸ ਵਾਰ ਇੰਨਾ ਪਾਣੀ ਆਇਆ ਥੀਨ ਡੈਮ ਦੇ ਅੰਦਰ, ਜਿਹੜਾ ਪਾਣੀ ਝੱਲ ਨਹੀਂ ਸਕਿਆ ਸਾਡਾ ਮਾਧੋਪੁਰ ਹੈੱਡਵਰਕਸ, ਔਰ ਉਹ ਹੈੱਡਵਰਕਸ ਵੀ ਟੁੱਟਿਆ ਜਿਹੜਾ 1914 ਦਾ ਬਣਿਆ ਸੀਗਾ। ਔਰ ਉਹ ਜ਼ਿਆਦਾ ਪਾਣੀ ਆਉਣ ਕਰਕੇ ਜਿੱਥੇ ਆਪਾਂ ਖੜ੍ਹੇ ਹਾਂ ਇਸ ਵਾਰ, ਇਸ ਵੇਲੇ ਕੋਹਲੀਆਂ, ਪੰਮਾ, ਇਹ ਹੀ ਦੋ ਪਿੰਡ ਜਿਹੜੇ ਆ ਹਿੱਟ ਕੀਤੇ ਆ ਪਾਣੀ ਨੇ। ਔਰ ਅਨਫੋਰਚੂਨੇਟਲੀ ਇਹਦੇ ਅੰਦਰ ਸਾਡੇ ਦੋ ਤਿੰਨ ਬੱਚੇ ਵੀ, ਸਾਡੀ ਇੱਕ ਮਾਤਾ ਵੀ ਰੁੜ੍ਹੀ ਆ ਤੇ ਨਾਲ ਕਾਫੀ ਵੱਡਾ ਨੁਕਸਾਨ ਕੀਤਾ ਪਿੰਡਾਂ ਦੇ ਅੰਦਰ। ਸੋ ਅਸੀਂ ਸਭ ਤੋਂ ਪਹਿਲੋਂ ਜਿਹੜੀ ਸਾਨੂੰ ਤਸੱਲੀ ਆ ਵੀ ਅਸੀਂ ਰੈਸਕਿਊ ਕੀਤਾ ਲੋਕਾਂ ਦਾ, ਉਹਨਾਂ ਜਾਨਾਂ ਨੂੰ ਬਚਾਇਆ, ਚਾਹੇ ਉਹ ਕਜਲੇ ਦੇ ਅੰਦਰ ਹੋਣ, ਉੱਜ ਦੇ ਪਾਰ, ਚਾਹੇ ਲਸਿਆਨ ਦੇ ਅੰਦਰ ਹੋਣ, ਚਾਹੇ ਤਾਸ ਦੇ ਅੰਦਰ ਹੋਣ। ਸੋ ਹੁਣ ਲਗਾਤਾਰ ਜਿਹੜੇ ਰਾਹਤ ਦੇ ਕਾਜ ਨੇ ਉਹ ਜਾਰੀ ਨੇ। ਦੋ ਤਰ੍ਹਾਂ ਦੇ ਕਾਜ ਨੇ। ਇੱਕ ਤਾਂ ਜਿਨ੍ਹਾਂ ਘਰਾਂ ਦਾ ਰਾਸ਼ਨ ਗਿੱਲਾ ਹੋ ਗਿਆ, ਆਟਾ, ਚਾਵਲ, ਸਾਰਾ ਕੁਝ ਸਮਾਨ, ਉਹਨਾਂ ਘਰਾਂ ਦੇ ਵਿੱਚ ਅਸੀਂ ਰਾਸ਼ਨ ਪਹੁੰਚਾ ਰਹੇ ਹਾਂ। ਤੇ ਖਾਸ ਕਰਕੇ ਜਿਹੜੇ ਸਾਡੇ ਬੇਜ਼ੁਬਾਨ ਨੇ ਪਸ਼ੂ, ਉਹਨਾਂ ਦੇ ਚਾਰੇ ਦੇ ਲਈ ਵੀ ਤੂੜੀ ਦੇ ਰੂਪ 'ਚ ਹੋਵੇ, ਚੋਕਰ ਦੇ ਰੂਪ 'ਚ ਹੋਵੇ ਜਾਂ ਚਾਰੇ ਦੇ ਰੂਪ 'ਚ ਹੋਵੇ, ਉਹ ਵੀ ਅਸੀਂ ਅੱਜ ਵੀ ਮੈਂ 700-800 ਜਿਹੜਾ ਉਹ ਚੋਕਰ ਦੇ ਵੰਡ ਕੇ ਆਇਆ ਪਿੰਡਾਂ ਦੇ ਅੰਦਰ। ਸੋ ਲਗਾਤਾਰ ਜਿਹੜਾ ਰਾਹਤ ਕਾਜ ਨੇ ਉਹ ਜਾਰੀ ਨੇ। ਮੈਂ ਉਹਨਾਂ ਲੋਕਾਂ ਨੂੰ ਵੀ ਸਲੂਟ ਕਰਦਾ ਜਿਹੜੇ ਇਸ ਵੇਲੇ ਔਖੀ ਘੜੀ ਆਪਣੇ ਆਪਣੇ ਢੰਗ ਨਾਲ ਮਦਦ ਕਰ ਰਹੇ ਆ, ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਕਿਸੇ ਤਰ੍ਹਾਂ ਦਾ ਵੀ ਇਹਦੇ ਹਿੱਸਾ ਪਾ ਰਿਹਾ। ਸੋ ਅਸੀਂ ਪੰਜਾਬੀ ਲੋਕ ਆ। ਪੰਜਾਬ ਕਈ ਵਾਰੀ ਡਿੱਗਿਆ ਤੇ ਕਈ ਵਾਰੀ ਉੱਠਿਆ ਇਤਿਹਾਸ ਦੇ ਅੰਦਰ। ਇਹ ਗੁਰੂਆਂ ਦੀ ਧਰਤੀ ਆ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਆ। ਇਸ ਧਰਤੀ ਦੀ ਮਿੱਟੀ 'ਚ ਇੰਨੀ ਤਾਕਤ ਹੈ, ਇੰਨੀ ਬਰਕਤ ਆ। ਪੰਜਾਬੀ ਤਾਂ ਦੁਨੀਆ ਦਾ ਢਿੱਡ ਪਾੜਦੇ ਆ, ਅਸੀਂ ਤਾਂ ਆਪਣੇ ਲਈ ਜਾਨਾਂ ਵਾਰ ਦਿਆਂਗੇ। ਸੋ ਇਦਾਂ ਲੋਕ ਕੰਮ ਕਰ ਰਹੇ ਆ। ਸੋ ਮੈਂ ਉਹਨਾਂ ਲੋਕਾਂ ਨੂੰ ਵੀ, ਉਹਨਾਂ ਦੀ ਸਾਰੀ ਕੋਆਰਡੀਨੇਸ਼ਨ ਨੂੰ ਮੈਂ ਐਪਰੀਸ਼ੀਏਟ ਕਰਦਾ। ਔਰ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਨੂੰ ਹਦਾਇਤਾਂ ਕੀਤੀਆਂ ਨੇ ਔਰ ਅਸੀਂ ਜਿੱਦਣ ਦਾ ਇਹ ਸ਼ੁਰੂ ਹੋਇਆ ਪਿਛਲੇ ਐਤਵਾਰ ਦਾ, 24 ਤਰੀਕ ਨੂੰ ਪਾਣੀ ਆਇਆ ਸੀਗਾ, 24, 25, 26 ਤੋਂ ਬਾਅਦ ਲਗਾਤਾਰ, ਤੇ ਆਪਾਂ ਲਗਾਤਾਰ ਗਰਾਊਂਡ ਤੇ ਆ, ਲਗਾਤਾਰ ਲੋਕਾਂ ਦੇ ਵਿੱਚ ਆ ਔਰ ਲੋਕਾਂ ਨੂੰ ਇਹ ਅਹਿਸਾਸ ਵੀ ਕਰਾਇਆ ਕਿ ਅਸੀਂ ਤੁਹਾਡੇ ਜੋਗੇ ਆ, ਤੁਹਾਡੇ ਵਰਗੇ ਆ। ਸੋ ਲਗਾਤਾਰ ਰਾਹਤ ਕਾਰਜ ਜਿਹੜੇ ਆ ਉਹ ਆਰੰਭ ਕੀਤੇ ਹੋਏ ਆ। ਤੇ ਕੱਲ੍ਹ ਅਸੀਂ ਇੱਕ ਮੀਟਿੰਗ ਕੀਤੀ ਆ ਡਿਪਟੀ ਕਮਿਸ਼ਨਰ ਦੇ ਨਾਲ, ਬਾਕੀ ਜਿਹੜੇ ਵੱਡੇ ਸਾਡੇ ਅਫਸਰ ਨੇ। ਇਹ ਧੁੱਸੀ ਨੂੰ ਲੈ ਕੇ ਹੁਣ ਮੇਰਾ ਜਿਹੜਾ ਵਰਕ ਸ਼ੁਰੂ ਹੋ ਗਿਆ। ਸੋ ਮੈਂ ਇਹ 5.5 ਕਿਲੋਮੀਟਰ ਧੁੱਸੀ ਆ, ਰਾਵੀ ਪੁਲ ਤੋਂ, ਕਥਲੌਰ ਪੁਲ ਤੋਂ ਲੈ ਕੇ ਤੇ ਨਰੋਟ ਜੈਮਲ ਸਿੰਘ ਤੱਕ, ਇਸ ਧੁੱਸੀ ਨੂੰ ਬਣਾਉਣਾ ਨਵੀਂ ਟੈਕਨੀਕ ਦੇ ਨਾਲ, ਕਿਉਂਕਿ ਹੁਣ ਨਵੀਂ ਟੈਕਨੀਕ ਆ ਗਈ, ਦੁਨੀਆ ਅਪਡੇਟ ਹੋ ਗਈ। ਸੋ ਮਾਹਿਰ ਜਿਹੜੇ ਨੇ, ਇੰਜੀਨੀਅਰ, ਉਹਨਾਂ ਦੀ ਵੀ ਮਦਦ ਲਵਾਂਗੇ। ਸੋ ਇਸ ਤਰ੍ਹਾਂ ਦੀ ਧੁੱਸੀ ਬਣੇ ਵੀ ਆਉਣ ਵਾਲੇ ਸਮੇਂ 'ਚ ਲੋਕ ਬੇਫਿਕਰੇ ਹੋ ਕੇ ਸੋ ਸਕਣ। ਜੇ ਮੀਂਹ, ਝੱਖੜ, ਹੜ੍ਹ ਆਉਣ ਵੀ ਤੇ ਘੱਟੋ ਘੱਟ ਇਹ ਧੁੱਸੀ ਇੰਨੀ ਮਜ਼ਬੂਤ ਹੋਵੇ ਵੀ ਪਾਣੀ ਅੱਗੇ ਤੁਰ ਦੇਵੇ, ਇਹ ਨਾ ਟੁੱਟੇ, ਇਲਾਕਾ ਬਰਬਾਦ ਨਾ ਹੋਵੇ। ਇਹਦੇ ਲਈ ਅਸੀਂ ਕੰਮ ਕਰ ਰਹੇ ਹਾਂ।
ਮੰਤਰੀ ਸਾਹਿਬ, ਜੇ ਗੱਲ ਕਰੀਏ ਜਾਨੀ ਮਾਲੀ ਦੀ, ਕਿੰਨਾ ਕੁ ਨੁਕਸਾਨ ਹੋਇਆ, ਕੁਝ ਲਾਇਆ?
ਨਹੀਂ, ਇਸ ਵੇਲੇ ਆਕਲਨ ਕਰਨਾ, ਅਨੁਮਾਨ ਲਾਣਾ ਅਜੇ ਥੋੜਾ ਜਿਹਾ ਔਖਾ ਆ, ਕਿਉਂਕਿ ਬਹੁਤ ਸਾਰੀਆਂ ਥਾਵਾਂ ਤੋਂ ਅਜੇ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਕੀ ਨੁਕਸਾਨ ਹੋਇਆ। ਫਸਲਾਂ ਦਾ ਨੁਕਸਾਨ ਹੋਇਆ, ਚਾਰੇ ਦਾ ਨੁਕਸਾਨ ਹੋਇਆ, ਪਸ਼ੂ ਜਿਹੜੇ ਰੁੜੇ ਆ ਉਹ ਨੁਕਸਾਨ ਹੋਇਆ। ਇੱਕ ਜਿਹੜੇ ਗਰੀਬ ਲੋਕਾਂ ਦੇ ਘਰ ਢੱਠੇ ਆ ਜਾਂ ਕਈਆਂ ਦਾ ਘਰ ਕਰੈਕ ਹੋ ਗਿਆ। ਅੱਜ ਮੈਂ ਬਾੜਮਾ ਚੋਂ ਆਇਆ ਤੇ ਉਹ ਘਰ ਛੱਡ ਦਿੱਤਾ, ਉੱਥੇ ਨਹੀਂ ਰਹਿ ਰਹੇ, ਕਰੈਕ ਹੋ ਗਿਆ, ਥੱਲੇ ਉਹਨਾਂ ਨੇ ਲਾਈਆਂ ਨੇ ਉਹ ਮੋੜੀਆਂ ਜਿਹੀਆਂ, ਪਰ ਉਹ ਇਦਾਂ ਦਾ ਕਈ ਮਲਟੀ ਕਿਸਮ ਦੇ ਨੁਕਸਾਨ ਨੇ, ਫਸਲਾਂ ਦਾ, ਚਾਰੇ ਦਾ, ਮਤਲਬ ਪਸ਼ੂਆਂ ਦਾ, ਔਰ ਕਈ ਕਈ ਖੇਤਾਂ ਦੇ ਤੇ ਮਿੱਟੀ ਚੜ ਗਈ ਆ, ਉੱਥੇ ਫਸਲ ਲੱਭਦੀ ਨਹੀਂ। ਸੋ ਆਉਣ ਵਾਲੇ ਸਮੇਂ 'ਚ ਉਹ ਖੇਤ ਆਬਾਦ ਕਰਨੇ ਆ, ਇਹਦੇ ਲਈ ਵੀ ਕੁਝ ਸਲਾਹਾਂ ਚੱਲ ਰਹੀਆਂ ਨੇ। ਸੋ ਲਗਾਤਾਰ ਹਰ ਪਾਸਿਓਂ ਜਿਹੜੇ ਗਰੀਬ ਲੋਕਾਂ ਦੇ ਘਰ ਢੱਠ ਗਏ ਆ, ਨਹੀਂ ਬਣਾ ਸਕਦੇ, ਉਹਨਾਂ ਦੇ ਉੱਤੇ ਵੀ ਪਲਾਨ ਸਾਰੇ ਚੱਲ ਰਹੇ ਆ।
ਲੋਕਾਂ ਦੇ ਵਿੱਚ ਆਮ ਚਰਚਾ ਰਹਿੰਦੀ ਸੀ ਵੀ ਮੰਤਰੀ, ਪਹਿਲਾਂ ਤਾਂ ਵਿਧਾਇਕ ਹੋ ਤੁਸੀਂ ਇਸ ਹਲਕੇ ਦੇ, ਤੇ ਉਹ ਜਦੋਂ ਮੰਤਰੀ ਬਣੇ ਹੋ ਤੇ ਦਫ਼ਤਰ ਤੁਹਾਡਾ ਚੰਡੀਗੜ੍ਹ ਸੀਗਾ। ਲੋਕਾਂ ਦੇ ਵਿੱਚ ਆਮ ਚਰਚਾ ਰਹਿੰਦੀ ਸੀ ਮੰਤਰੀ ਸਾਹਿਬ ਚੰਡੀਗੜ੍ਹ, ਪਰ ਹੁਣ ਜਦੋਂ ਔਖੀ ਘੜੀ ਪਈ ਆ, ਲਗਾਤਾਰ ਤੁਸੀਂ ਜ਼ੀਰੋ ਗਰਾਊਂਡ ਤੇ ਹੋ, ਲੋਕਾਂ ਦੇ ਵਿੱਚ ਹੋ, ਲੋਕੀ ਕਹਿੰਦੇ ਨਹੀਂ ਸਾਡਾ ਲਾਲ ਸਾਡੇ ਵਿੱਚ ਹੈ।
ਅਸੀਂ ਤਾਂ, ਮੈਂ ਇਮੋਸ਼ਨਲ ਬੰਦਾ ਔਰ ਮੈਂ ਤਾਂ ਅਸੀਂ ਤੇ ਝੋਨੇ ਲਾਉਣ ਵਾਲੇ ਟੱਬਰਾਂ ਚੋਂ ਆ। ਪਨੀਰੀਆਂ ਪੁੱਟ ਕੇ ਪੜ੍ਹੇ ਆ, ਦਿਹਾੜੀਆਂ ਲਾ ਕੇ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ। ਐਮਐਲਏ ਵੀ ਜੇ ਬਣਿਆ ਤਾਂ ਲੋਕਾਂ ਨੇ ਬਣਾਇਆ। ਐਮਐਲਏ ਕੋਈ ਖਾਸ ਨਹੀਂ ਹੁੰਦੇ। ਜਿਹੜੇ ਐਮਐਲਏ ਇਹ ਸਮਝਦਾ ਕਿ ਮੈਂ ਕੋਈ ਖਾਸ ਬੰਦਾ ਜਾਂ ਮੰਤਰੀ ਖਾਸ ਬੰਦਾ, ਉਹ ਲੋਕਾਂ ਦੇ ਲੀਡਰ ਨਹੀਂ ਹੁੰਦੇ।
ਹਾਲਤ ਲੱਭਦੀ ਪਈ ਜੀ।
ਹਾਂ, ਅਸੀਂ ਲੋਕਾਂ 'ਚ ਗਏ ਆ, ਨਾ ਅਸੀਂ ਮਾਈਨਿੰਗ ਕਰਨੀ ਆ, ਨਾ ਰੇਤਾ ਬਜਣਾ, ਨਾ 400 ਕਿੱਲਾ ਜ਼ਮੀਨ ਬਣਾਣੀ ਆ। ਲੋਕਾਂ ਦੇ ਪੁੱਤ ਆਂ, ਲੋਕਾਂ ਦੇ ਪੁੱਤਾਂ ਵਾਂਗ ਕੰਮ ਕਰਨਾ।
ਇਹ ਗੱਟੇ ਹੁਣ ਰੱਖਣੇ ਸ਼ੁਰੂ ਕਰ ਦਿੱਤੇ ਆ ਕਈ ਥਾਂ ਤੇ। ਇਸ ਚੀਜ਼ ਦੀ ਸਿਆਸਤ ਵੀ ਮੰਤਰੀ ਸਾਹਿਬ, ਹਾਲਾਂਕਿ ਗੱਲ ਕਰਨੀ ਬਣਦੀ ਨਹੀਂ ਹੈਗੀ ਇਸ ਮਾਹੌਲ ਦੇ ਵਿੱਚ, ਪਰ ਫਿਰ ਵੀ ਸਿਆਸਤ ਵੀ ਕਈ ਥਾਂ ਤੇ ਚੱਲ ਪਈ ਹੈ, ਕੀ ਦੇਖਦੇ ਹੋ?
ਜਿਉਂਦੇ ਵਸਦੇ ਰਹਿਣ ਜਿਹੜੇ ਸਿਆਸਤ ਕਰਦੇ ਆ, ਕੁਦਰਤ ਉਹਨਾਂ ਨੂੰ ਸੁਮੱਤ ਬਖਸ਼ੇ। ਇਸ ਵੇਲੇ ਸਿਆਸਤ ਕਰਨ ਦੀ ਬਜਾਏ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਸੋ ਜਿਹੜੇ ਲੋਕ ਇਸ ਕਿਸਮ ਦਾ ਧੰਦਾ ਕਰਦੇ ਆ, ਮੈਂ ਉਹਨਾਂ ਨੂੰ ਵੀ ਕਹਿਣਾ ਵੀ ਇਹ ਕੰਮ ਚੋਣਾਂ ਵੇਲੇ ਕਰ ਲਿਓ, ਬੜਾ ਟਾਈਮ ਤੁਹਾਨੂੰ ਮਿਲਣਾ। ਇਸ ਵੇਲੇ ਜੇ ਕੁਝ ਕਰ ਸਕਦੇ ਹੋ ਤੇ ਚਾਰਾ ਚੋਰਾ ਭੇਜੋ, ਘਰਾਂ ਚੋਂ ਨਿਕਲੋ ਤੇ ਚਿੱਟੇ ਕੁੜਤੇ ਪਜਾਮੇ ਦੀ ਥਾਂ ਆਹ ਲੋਕਾਂ ਵਾਲੇ ਕੱਪੜੇ ਪਾ ਕੇ ਨਿਕਲੋ, ਪਤਾ ਲੱਗੇ ਵੀ ਤੁਹਾਨੂੰ ਵੀ ਲੋਕ ਕਿੱਦਾਂ ਜਿਉਂਦੇ ਆ। ਘਰਾਂ 'ਚ ਬਹਿ ਕੇ ਏਸੀ ਕਮਰੇ ਦੇ ਅੰਦਰ ਗੱਲਾਂ ਕਰਨੀਆਂ ਹੋਰ ਗੱਲ ਆ, ਜ਼ਮੀਨ ਤੇ ਰਹਿ ਕੇ ਅਸੀਂ, ਮੈਂ ਇਸ ਕਰਕੇ ਕਹਿਣਾ, ਅਚਾਰ ਖਾ ਕੇ ਅਸੀਂ ਪਲੇ ਆ, ਅਚਾਰ ਨਾਲ ਰੋਟੀਆਂ ਖਾ ਕੇ, ਗਰੀਬੀ 'ਚ ਰਹੇ ਆ, ਮਜ਼ਦੂਰੀ ਕੀਤੀ ਆ, ਸਾਨੂੰ ਮਾਣ ਵੀ ਇਸ ਗੱਲ ਦਾ। ਬਹੁਤ ਸਾਰੇ ਲੋਕ ਗਰੀਬੀ 'ਚ ਪਲੇ ਆ ਮੇਰੇ ਵਾਂਗ, ਜੋ ਅਸੀਂ ਲੋਕਾਂ ਦੇ ਨਾਲ ਕਦੀ ਵੀ ਵੱਖਰੇ ਨਹੀਂ।
ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਕਿਹਾ ਕਿ ਲੋਕ ਵੱਡੇ ਹੁੰਦੇ ਆ, ਨੇਤਾ ਵੱਡੇ ਨਹੀਂ ਹੁੰਦੇ, ਲੋਕ ਵੱਡੇ ਹੁੰਦੇ ਆ। ਸੋ ਲੋਕਾਂ ਦੇ ਅਸੀਂ ਮਤਲਬ ਸੇਵਕ ਆ। ਸੋ ਕਿਸੇ ਵੀ ਤਰ੍ਹਾਂ ਦੀ ਮੇਰੇ ਇਲਾਕੇ 'ਚ ਲੋਕਾਂ ਨੂੰ ਦਿੱਕਤ ਨਾ ਆਵੇ, ਅਸੀਂ ਕੱਲੇ ਕੱਲੇ ਘਰ ਤੱਕ ਦਾ ਕੁੰਡਾ ਖੜਕਾਇਆ, ਕੱਲੇ ਕੱਲੇ ਘਰ ਦਾ। ਔਰ ਸਾਨੂੰ ਬੜੀਆਂ ਚੰਗੀਆਂ ਵੀ ਮਿਲੀਆਂ। ਬਹੁਤ ਸਾਰੇ ਲੋਕਾਂ ਨੇ ਕਿਹਾ, ਨਹੀਂ ਜੀ, ਸਾਡੇ ਕੋਲ ਸਾਰਾ ਕੁਝ ਹੈਗਾ ਤੇ ਤੁਸੀਂ ਇਹ ਸਾਨੂੰ ਦੇਣ ਦੀ ਬਜਾਏ ਉਸ ਇਲਾਕੇ ਨੂੰ ਦਿਓ। ਇਹ ਦੇਖੋ ਕਿੰਨੀਆਂ ਰੋਸ਼ਨ ਗੱਲਾਂ ਆ।
ਇੱਕ ਤੁਹਾਡੀ ਵੀਡੀਓ ਵੀ ਕਾਫੀ ਵਾਇਰਲ ਹੁੰਦੀ ਪਈ, ਜਿੱਥੇ ਤੁਸੀਂ ਕਿਹਾ ਵੀ ਯਾਰ ਜੇ ਘਟ ਵੀ ਗਿਆ ਚਿੰਤਾ ਨਾ ਕਰੋ, ਤੁਹਾਡੇ ਘਰ ਪੁੱਜਦਾ ਕਰਾਂਗੇ।
ਨਹੀਂ, ਬਿਲਕੁਲ ਬਿਲਕੁਲ। ਮੈਂ ਤਾਂ ਹਮੇਸ਼ਾ ਮੈਂ ਇਹ ਗੱਲ ਕਹਿਣਾ, ਅੱਜ ਵੀ ਮੈਂ ਚਾਰ ਘਰਾਂ 'ਚ ਗਿਆ, ਉਸ ਘਰਾਂ ਦੀਆਂ ਬੀਬੀਆਂ ਰੋ ਪਈਆਂ, ਉਹਨਾਂ ਦੀ ਜ਼ਮੀਨ ਰੁੜ ਗਈ, ਪਸ਼ੂ ਰੁੜ ਗਏ, ਕੱਖ ਨਹੀਂ ਬਚਿਆ ਉਹਨਾਂ ਦਾ। ਤੇ ਮੈਨੂੰ ਉਹਨਾਂ ਨੇ ਕਿਹਾ ਵੀ ਸਾਡੇ ਸਿਰ ਕਰਜ਼ਾ ਵੀ ਹੈ। ਤੇ ਮੈਂ ਪੁੱਛਿਆ ਕਿੰਨਾ ਕਰਜ਼ਾ? ਕਹਿੰਦੇ 50,000 ਰੁਪਈਆ ਕਰਜ਼ਾ। ਚਾਰ ਪਰਿਵਾਰ ਨੇ, ਮੈਂ ਅੱਜ ਵੀ ਚਾਰੇ ਪਰਿਵਾਰਾਂ ਨੂੰ 50-50 ਹਜ਼ਾਰ ਰੁਪਈਆ ਦੇ ਕੇ ਆਇਆ। ਮੈਂ ਗੱਲਾਂ ਨਹੀਂ ਕਰਦਾ, ਮੈਂ ਕੰਮ ਕਰਦਾ। ਸੋ ਵੈਸੇ ਤਾਂ ਹੋਰ ਵੀ ਬਹੁਤ ਸਾਰੇ ਲੋਕਾਂ ਕੋਲ ਪੈਸੇ ਆ, ਪਰ ਉਹ ਪਤਾ ਨਹੀਂ ਕਿਉਂ ਘੁੱਟ ਕੇ ਰੱਖੇ ਉਹਨਾਂ ਨੇ, ਕਿਸੇ ਨੇ ਨਾਲ ਨਹੀਂ ਲੈ ਜਾਣੇ, ਇਹ ਲੋਕਾਂ ਨੂੰ ਵੰਡ ਦੇਣੇ ਚਾਹੀਦੇ ਆ। ਇਹੀ ਸਮਾਂ ਹੈ ਜੱਸ ਕੱਟਣ ਦਾ। ਸੋ ਪੂਰੀ ਤਰ੍ਹਾਂ ਲੋਕਾਂ ਦੇ ਨਾਲ।
ਮੰਤਰੀ ਸਾਹਿਬ, ਇੱਕ ਲਾਸਟ ਕੁਐਸਚਨ, 72 ਘੰਟੇ ਕਹਿੰਦੇ ਆਉਣ ਵਾਲੇ ਜਿਹੜੇ ਆ ਉਹ ਖਤਰਨਾਕ ਹੈ ਹੁਣ ਜਿਹੜੇ ਪੰਜਾਬ ਦੇ ਉੱਤੇ। ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਹਲਕਾ ਵਾਸੀਆਂ ਨੂੰ, ਆਪਣੇ ਪੰਜਾਬ
ਮੇਰੀ ਇੱਕ ਤਾਂ ਬੇਨਤੀ ਇਹ ਹੈ ਕਿ ਪਾਣੀ ਦੇ ਕੰਢੇ ਨਾ ਜਾਇਆ ਜਾਵੇ, ਖਾਸ ਕਰਕੇ ਮਹਿਲਾਵਾਂ ਔਰ ਬੱਚਿਆਂ ਨੂੰ ਪਾਣੀ ਤੋਂ ਦੂਰ ਰੱਖੋ, ਆਪ ਵੀ ਦੂਰ ਰੱਖੋ। ਇਹ ਸੰਕਟ ਦਾ ਵੇਲਾ। ਮੈਂ ਬਹੁਤ ਸਾਰੇ ਲੋਕ ਦੇਖਦਾ ਇੱਥੇ ਆ ਕੇ ਵੀਡੀਓ ਬਣਾਈ ਜਾਂਦੇ ਆ ਐਵੇਂ ਇੱਧਰ ਉੱਧਰ ਦਾ ਕੋਈ ਫਾਇਦਾ ਨਹੀਂ। ਟ੍ਰੈਫਿਕ ਜਾਮ ਹੁੰਦੀ ਆ, ਇਹ ਦੇਖੋ ਕਿੰਨੇ ਲੋਕ ਲੱਗੇ ਆ ਵਿਚਾਰੇ ਦਿਨ ਰਾਤ, PWD ਦਾ ਮਹਿਕਮਾ, ਮੰਡੀ ਬੋਰਡ ਦਾ ਮਹਿਕਮਾ, ਆਮ ਮੁੰਡੇ ਆ। ਮੈਨੂੰ ਹੁਣੇ ਦੇਖਿਆ ਮੁੱਠੀ ਵਾਲਿਆਂ ਲੰਗਰ ਲਾਇਆ, ਬਹੁਤ ਸਾਰੇ ਲੋਕ ਲੰਗਰ ਲਾ ਰਹੇ ਆ ਵੱਖ-ਵੱਖ ਪਿੰਡਾਂ ਤੋਂ, ਆਹ ਕੰਮ ਕਰਨ ਵਾਲੇ ਆ। ਸੋ ਕਈ ਐਵੇਂ ਵੀਡੀਓ ਜੀਆਂ ਬਣਾਉਣ ਆ ਜਾਂਦੇ ਆ ਇੱਥੇ, ਨਾ ਕੋਈ ਕੰਮ ਨਾ ਕਾਰ। ਉਹਨਾਂ ਨੂੰ ਮੇਰੀ ਬੇਨਤੀ ਆ ਵੀ ਲੋਕਾਂ ਨੂੰ ਕੰਮ ਕਰਨ ਦਿਓ, ਬੰਨ ਵੱਜ ਰਿਹਾ ਤੇ ਜਾਂ ਫਿਰ ਮਤਲਬ ਜਿਹੜਾ ਆ ਉਹ ਆ ਕੇ ਇੱਥੇ ਹਿੱਸਾ ਪਾਉਣ। ਸੋ ਪਾਣੀ ਤੋਂ ਲੋਕ ਦੂਰ ਰਹਿਣ। ਬਾਕੀ ਮੈਨੂੰ ਉਮੀਦ ਆ ਕਿ ਕੁਦਰਤ ਠੀਕ ਕਰੇਗੀ। ਹੁਣ ਬੜਾ ਵੱਡਾ ਕੁਦਰਤ ਨੇ ਸਾਡੇ ਤੇ ਹੱਲਾ ਬੋਲਿਆ, ਤੋ ਲੋਕਾਂ ਨੂੰ ਬੇਨਤੀ ਆ ਵੀ ਚੜ੍ਹਦੀ ਕਲਾ 'ਚ ਰਹੋ, ਅਸੀਂ ਤੁਹਾਡੇ ਨਾਲ ਆ, ਸਰਕਾਰ ਤੁਹਾਡੇ ਨਾਲ।
ਮੰਤਰੀ ਸਾਹਿਬ, ਗੁੱਜਰ ਭਾਈਚਾਰੇ ਨੇ ਵੀ ਕਾਫੀ ਸੇਵਾ ਜਿਹੜੀ ਇਸ ਵੇਲੇ ਕਰ ਰਹੇ ਨੇ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹੀ ਹੈ ਪੰਜਾਬ ਦੀ ਜਿਹੜੀ ਆ ਉਹ ਸਾਂਝੀਵਾਲਤਾ। ਪੰਜਾਬ ਦੇ ਅੰਦਰ ਬਾਬੇ ਨਾਨਕ ਤੇ ਮਰਦਾਨੇ ਦੀ ਦੋਸਤੀ ਦਾ ਪ੍ਰਗਟਾਵਾ, ਠੀਕ ਆ ਜੀ। ਸੋ ਇਹ ਦੋਸਤੀਆਂ ਮਤਲਬ ਸਲਾਮਤ ਰਹਿਣ। ਉਧਰ ਵੀ ਜਿਹੜੇ ਡੁੱਬੇ ਉਹ ਵੀ ਆਪਣੇ ਨੇ ਪੰਜਾਬ ਵਾਲੇ ਪਾਸੇ, ਜਿਹੜੇ ਲਹਿੰਦੇ ਪੰਜਾਬ 'ਚ ਡੁੱਬੇ ਉਹ ਵੀ ਆਪਣੇ ਲੋਕ ਨੇ, ਪੰਜਾਬੀ ਬੋਲਦੇ ਆ, ਪੰਜਾਬੀ ਪਹਿਰਾਵਾ ਸਾਰਾ ਕੁਝ। ਸੋ ਮਾਰ ਜਦੋਂ ਵੀ ਪੈਂਦੀ ਆ ਪੰਜਾਬ ਨੂੰ ਪੈਂਦੀ ਆ, ਚਾਹੇ ਉਸ ਪਾਸੇ ਪੈ ਚਾਹੇ ਇਸ ਪਾਸੇ ਪੈ ਜਾਏ।
ਕੇਂਦਰ ਨੇ ਬਾਂਹ ਫੜੀ ਹਾਲੇ ਤੱਕ?
ਅਜੇ ਤੱਕ ਤਾਂ ਕੇਂਦਰ ਦੀ ਅੱਖ ਸਵੱਲੀ ਨਹੀਂ, ਪਰ ਮਾਨਯੋਗ ਮੁੱਖ ਮੰਤਰੀ ਜੀ ਨੇ ਜਿਹੜਾ 60,000 ਕਰੋੜ ਦਾ ਉਹਨਾਂ ਤੋਂ ਮੰਗ ਕੀਤੀ ਆ ਵੀ ਪੰਜਾਬ ਨੂੰ ਦਿਓ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕੇਂਦਰ ਵਾਲਿਆਂ ਨੂੰ ਵੀ ਪੰਜਾਬ ਸਾਰੇ ਦੇਸ਼ ਦਾ ਢਿੱਡ ਭਰਦਾ, ਇੱਥੋਂ ਅਨਾਜ ਆਂਦਾ ਤੇ ਸਾਰੇ ਦੇਸ਼ ਦੇ ਲੋਕ ਖਾਂਦੇ ਆ। ਅੱਜ ਪੰਜਾਬ ਤੇ ਵਿਪਤਾ ਤੇ ਪੰਜਾਬ ਦੀ ਬਾਂਹ ਫੜੋ। ਸੋ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਮਾਨਯੋਗ ਮੁੱਖ ਮੰਤਰੀ ਨੇ ਵੀ, ਔਰ ਸਾਨੂੰ ਉਮੀਦ ਵੀ ਆ ਵੀ ਉਹ ਸਾਨੂੰ ਪੰਜਾਬ ਨੂੰ ਕੁਝ ਨਾ ਕੁਝ ਇਸ ਪੱਖ ਤੋਂ ਦੇਖਣਗੇ।
ਇੱਕ ਲਾਸਟ ਕੁਐਸਚਨ ਹੈ ਸੀ, ਇਹ ਸਾਬਕਾ ਸੀ ਜਿਹੜੇ ਸਾਬਕਾ ਐਮਐਲਏ ਨੇ ਸੀਮਾ ਭੈਣ ਜੀ ਸੀਮਾ ਦੇਵੀ, ਉਹਨਾਂ ਦਾ ਹੀ ਆਪਾਂ ਇੰਟਰਵਿਊ ਕੀਤੀ, ਉਹ ਕਹਿੰਦੇ 10 ਕਰੋੜ ਰੁਪਈਆ ਪੰਜਾਬ ਨੂੰ ਦੇ ਦਿੱਤਾ।
ਚਲੋ ਉਹਨਾਂ ਨੂੰ ਕਹਿਣਾ ਵੀ ਥੋੜਾ ਜਿਹਾ ਸਾਡੇ ਵਾਲੇ ਪਾਸੇ ਵੀ ਭੇਜ ਦਿਓ ਜੇ ਤੁਹਾਡੇ ਕੋਲ ਹੈਗਾ ਤੇ। ਸੋ ਮਤਲਬ ਮੈਂ ਬਸ ਇਹੀ ਗੱਲ ਕਹਿਣੀ ਚਾਹਨਾ ਵੀ ਕੇਂਦਰ ਦੀ ਅੱਖ ਸਵੱਲੀ ਰਵੇ ਸਾਡੇ ਉੱਤੇ, ਅਸੀਂ ਵਧੀਆ ਕਰਾਂਗੇ ਪੰਜਾਬ ਦੇ ਲਈ।
ਤੇ ਸਨ ਕੈਬਨਿਟ ਮੰਤਰੀ ਪੰਜਾਬ LalChandKataruchak, ਜੋ ਕਿ ਗਰਾਊਂਡ ਜ਼ੀਰੋ ਦੇ ਉੱਤੇ ਪਹਿਲੇ ਦਿਨ ਤੋਂ ਹੀ ਜਿਹੜਾ ਆ ਜੁੜੇ ਹੋਏ ਨੇ, ਲੋਕਾਂ ਦੇ ਨਾਲ ਵਿਚਰ ਰਹੇ ਨੇ ਤੇ ਹਰ ਇੱਕ ਦੀ ਜਿਹੜੀ ਆ ਗੱਲਬਾਤ ਸੁਣ ਵੀ ਰਹੇ ਨੇ ਤੇ ਕਰ ਵੀ ਰਹੇ ਨੇ।